ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਬਹੁਤ ਖੁਸ਼ੀ ਦਾ ਦਿਨ ਹੈ ਸਮੁੱਚੇ ਸਮਾਜ ਦੇ ਲਈ, ਰਵਿਦਾਸੀਆ ਭਾਈਚਾਰੇ ਦੇ ਲਈ ਖਾਸ ਕਰਕੇ, ਕਿਉਂਕਿ ਜਿਸ ਦਿਨ ਮੈਂ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਸੀ ਤਾਂ ਸਾਡੇ ਦੇਸ਼ ਦੇ ਜਿਹੜੇ ਗ੍ਰਹਿ ਮੰਤਰੀ ਹੈ, ਉਹਨਾਂ ਨਾਲ ਮੇਰੀਆਂ ਦੋ ਕਮਿਟਮੈਂਟ ਸੀਗੀਆਂ। ਪਹਿਲੀ ਸੀਗੀ ਕਿ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਦੇ ਉੱਤੇ ਜਲੰਧਰ ਦਾ ਜਿਹੜਾ ਆਦਮਪੁਰ ਦਾ ਏਅਰਪੋਰਟ ਹੈ, ਇਹਦਾ ਨਾਮ ਰੱਖਿਆ ਜਾਵੇ। ਦੂਸਰੀ ਮੇਰੀ ਕਮਿਟਮੈਂਟ ਸੀਗੀ ਕਿ ਜਿਹੜਾ ਦਿੱਲੀ ਦੇ ਵਿੱਚ ਤੁਗਲਕਾਬਾਦ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਮੰਦਿਰ ਹੈ, ਜਿਹੜਾ ਡੀਡੀਏ ਨੇ ਢਾਹ ਕੇ ਜਿਹਦਾ ਕਬਜ਼ਾ ਲਿਆ ਸੀ, ਸਾਰਾ ਸਮਾਜ ਇਹ ਚਾਹੁੰਦਾ ਹੈ ਕਿ ਉਹ ਮੰਦਿਰ ਬਣਨਾ ਚਾਹੀਦਾ। ਤਾਂ ਅੱਜ ਸਵੇਰੇ, ਅੱਜ ਮਿਤੀ ਹੈ ਜੀ ਤੀਹ ਤੀਹ ਮਈ, ਅੱਜ ਸਵੇਰੇ ਪ੍ਰਧਾਨ ਮੰਤਰੀ ਸਾਹਿਬ ਹੁਸ਼ਿਆਰਪੁਰ ਆਏ ਸੀਗੇ, ਤਾਂ ਉਹਨਾਂ ਨੇ ਇਹ ਗੱਲ ਹੈ ਜਿਹੜੀ ਅੱਜ ਉੱਥੇ ਅਨਾਉਂਸ ਕੀਤੀ ਹੈ। ਇਹਦੇ ਵੀਡੀਓ ਵੀ ਸਾਰੇ ਦੇਖ ਰਹੇ ਆ, ਆਨਲਾਈਨ ਹੀ ਸੀਗੀ, Live ਚੱਲ ਰਹੇ ਸੀਗੇ। ਉਹਨਾਂ ਨੇ ਕਿਹਾ, ਗੁਰੂ ਰਵਿਦਾਸ ਮਹਾਰਾਜ ਜੀ ਦੇ ਉਹਨਾਂ ਨੇ ਦੋਹੇ ਪੜ੍ਹੇ, ਉਹਨਾਂ ਨੇ ਗੁਰੂ ਮਹਾਰਾਜ ਦੀ ਬਾਣੀ ਦੇ ਉੱਤੇ ਵਿਚਾਰਾਂ ਕੀਤੀਆਂ ਕਿ ਗੁਰੂ ਮਹਾਰਾਜ ਆ ਜਿਹੜੇ, ਉਹਨਾਂ ਨੇ ਆਪਣੀ ਬਾਣੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਇਹ ਗੱਲ ਸਿਖਾਈ ਹੈ ਕਿ ਹਮੇਸ਼ਾ ਮਿਹਨਤ ਕਰੋ, ਕਰਮਠ ਰਹੋ। ਜਿੰਨੀ ਭਾਵੇਂ ਤੁਹਾਡੀ ਉਮਰ ਜਿਹੜੀ ਸੌ ਸਾਲ ਦੀ ਕਿਉਂ ਨਾ ਹੋਵੇ, ਸੌ ਸਾਲ ਦੀ ਉਮਰ ਤੱਕ ਵੀ ਤੁਸੀਂ ਮਿਹਨਤ ਕਰੋ। ਇਹ ਫਲਸਫਾ ਜਿਹੜਾ ਅੱਜ ਬਾਣੀ ਦਾ ਪ੍ਰਧਾਨ ਮੰਤਰੀ ਸਾਹਿਬ ਨੇ ਸਟੇਜ ਤੋਂ ਸਾਂਝਾ ਕੀਤਾ ਔਰ ਉਹਨਾਂ ਨੇ ਦੋਨੋਂ ਕਮਿਟਮੈਂਟਸ, ਉਹਨਾਂ ਨੇ ਗੱਲ ਕਹੀ ਕਿ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਨਾਮ ਬਹੁਤ ਉੱਚਾ ਵਿਸ਼ਵ ਦੇ ਵਿੱਚ, ਤਾਂ ਜਲੰਧਰ ਦਾ ਆਦਮਪੁਰ ਦੇ ਏਅਰਪੋਰਟ ਦਾ ਨਾਮ ਹੈ, ਉਹਨਾਂ ਦੇ ਨਾਮ ਦੇ ਉੱਤੇ ਰੱਖਿਆ ਜਾਏਗਾ। ਔਰ ਦੂਸਰੀ ਗੱਲ ਉਹਨਾਂ ਨੇ ਕਹੀ ਕਿ ਤੁਗਲਕਾਬਾਦ ਜਿਹੜਾ ਮੰਦਿਰ ਹੈ, ਉਹਦੇ ਲਈ ਸੁਪਰੀਮ ਕੋਰਟ ਤੋਂ ਜਿਹੜੀ ਹੈ ਉਹ ਉਹਨਾਂ ਨੇ ਜਿਹੜੀ ਹੈ ਆਗਿਆ ਲੈ ਲਈ ਹੈ, ਤਾਂ ਉਹਦਾ ਭਵਯ ਮੰਦਿਰ ਨਿਰਮਾਣ ਹੈ ਗੁਰੂ ਰਵਿਦਾਸ ਮਹਾਰਾਜ ਦਾ, ਉਹ ਦਿੱਲੀ ਤੁਗਲਕਾਬਾਦ ਦੇ ਵਿੱਚ ਕੀਤਾ ਜਾਏਗਾ। ਸੋ ਉਹਨਾਂ ਦੀ ਅੱਜ ਇਸ ਅਨਾਉਂਸਮੈਂਟ ਤੋਂ ਬਾਅਦ ਸਮੁੱਚੇ ਰਵਿਦਾਸ ਭਾਈਚਾਰੇ 'ਚ ਬਹੁਤ ਹੀ ਜਿਹੜੀ ਖੁਸ਼ੀ ਦੀ ਜਿਹੜੀ ਲਹਿਰ ਹੈ, ਉਹ ਪਾਈ ਜਾ ਰਹੀ ਹੈ। ਸੋ ਮੈਂ ਸਮਝਦਾ ਕਿ ਅੱਜ ਸਾਡੇ ਲਈ ਬੜਾ ਖੁਸ਼ੀ ਦਾ ਦਿਨ ਹੈ ਕਿਉਂਕਿ ਬਹੁਤ ਸਾਰੇ ਜਿਹੜੇ ਲੋਕ ਹੈ, ਜਿਹੜੇ ਵਿਰੋਧੀ ਦਲ ਦੇ, ਉਹ ਇਹ ਗੱਲ ਫੈਲਾ ਰਹੇ ਸੀ ਬਾਰ-ਬਾਰ ਕਿ ਦੇਸ਼ ਦੇ ਵਿੱਚ ਸੰਵਿਧਾਨ ਬਦਲ ਦਿੱਤਾ ਜਾਏਗਾ, ਰਿਜ਼ਰਵੇਸ਼ਨ ਨੂੰ ਖਤਰਾ। ਸਾਥੀਓ, ਜਿਹੜਾ ਪ੍ਰਧਾਨ ਮੰਤਰੀ ਡਾਕਟਰ ਭੀਮ ਰਾਓ ਬਾਬਾ ਸਾਹਿਬ ਅੰਬੇਦਕਰ ਦੇ ਜਿਹੜੇ ਪੰਜ ਸਥਾਨਾਂ ਨੂੰ ਪੰਜ ਤੀਰਥ ਦੇ ਵਿੱਚ ਬਣਾ ਕੇ ਜਿਹਨੇ ਦੁਨੀਆ ਨੂੰ ਸਮਰਪਿਤ ਕੀਤਾ ਹੋਵੇ, ਔਰ ਜਿਹੜੇ ਪ੍ਰਧਾਨ ਮੰਤਰੀ ਨੇ ਅੱਜ ਜਿਹੜੀਆਂ ਦਿਲੀ ਅਨਾਉਂਸਮੈਂਟ ਕੀਤੀਆਂ, ਭਗਵਾਨ ਵਾਲਮੀਕੀ ਮਹਾਰਾਜ ਦੇ ਨਾਂ ਦੇ ਉੱਤੇ ਅਯੋਧਿਆ ਧਾਮ ਦਾ ਜਿਹੜਾ ਏਅਰਪੋਰਟ ਹੈ ਉਹਦਾ ਨਾਮ ਰੱਖਿਆ ਗਿਆ, ਤਾਂ ਮੈਂ ਸਮਝਦਾ ਕਿ ਇੰਨਾ ਪਿਆਰ ਕਰਨ ਵਾਲੇ ਪੰਜਾਬ ਪੰਜਾਬੀਆਂ ਦੇ ਨਾਲ ਸਾਡੇ ਪ੍ਰਧਾਨ ਮੰਤਰੀ ਇਦਾਂ ਦੀ ਗੱਲ ਵੀ ਜਿਹੜੀ ਕਹਿਣੀ ਹੈ ਕਿਸੇ ਨੂੰ ਵੀ ਸ਼ੋਭਾ ਨਹੀਂ ਦਿੰਦੀ, ਕਿਉਂਕਿ ਸੰਵਿਧਾਨ ਤੋਂ ਬਗੈਰ ਦੇਸ਼ ਨਹੀਂ ਚੱਲ ਸਕਦਾ। ਔਰ ਜਿਹੜੀਆਂ ਸਹੂਲਤਾਂ ਸੁਵਿਧਾਵਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਸੰਵਿਧਾਨ ਸਾਨੂੰ ਦਿੰਦਾ, ਉਹ ਇਸੇ ਤਰੀਕੇ ਬਹਾਲ ਰਹਿਣਗੀਆਂ। ਮੋਦੀ ਸਾਹਿਬ ਨੇ ਇਸ ਗੱਲ ਦੀ ਗਰੰਟੀ ਵੀ ਦਿੱਤੀ ਸੀ ਔਰ ਮੈਂ ਵੀ ਆਪਣੇ ਵੱਲੋਂ ਇਹ ਗੱਲ ਕਹਿ ਰਿਹਾ। ਸੋ ਅੱਜ ਦਾ ਜਿਹੜਾ ਖੁਸ਼ੀ ਦਾ ਮੌਕਾ, ਖੁਸ਼ੀ ਦਾ ਦਿਨ ਹੈ ਸਮੁੱਚੇ ਭਾਈਚਾਰੇ ਨੂੰ, ਖਾਸ ਕਰਕੇ ਕਿਉਂਕਿ ਇਹਦੇ ਲਈ ਬੜੇ ਸੰਘਰਸ਼ ਹੋਏ, ਸਾਡੇ ਸੰਤ ਸਮਾਜ, ਸਾਰਾ ਭਾਈਚਾਰਾ, ਸਾਰੇ ਲੋਕ ਹੈ ਜਿਹੜੇ ਜਿਨ੍ਹਾਂ ਦੇ ਮਨ ਦੀਆਂ ਭਾਵਨਾਵਾਂ ਸਨ ਕਿ ਤੁਗਲਕਾਬਾਦ ਦਾ ਜਿਹੜਾ ਮੰਦਿਰ ਹੈ ਉਹ ਬਣਨਾ ਚਾਹੀਦਾ। ਸੋ ਅੱਜ ਜਿਹੜੀ ਅਨਾਉਂਸਮੈਂਟ ਹੋਈ ਹੈ ਤਾਂ ਮੈਂ ਸਮਝਦਾ ਕਿ ਸ਼ਾਇਦ ਪਹਿਲਾਂ, ਮੇਰੇ ਤੋਂ ਪਹਿਲਾਂ ਪੁਰਾਣੇ ਸਮੇਂ 'ਚ ਸਾਡੇ ਲੀਡਰ ਸਾਹਿਬਾਨਾਂ ਨੇ ਵੀ ਕੋਸ਼ਿਸ਼ਾਂ ਕੀਤੀਆਂ ਹੋਣਗੀਆਂ, ਪਰ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਮਿਸ ਕਮਿਊਨੀਕੇਸ਼ਨ ਰਹਿ ਗਈ ਹੈ, ਕਿਤੇ ਗੈਪ ਰਹਿ ਗਿਆ, ਜਿਹਦੇ ਕਰਕੇ ਇਹ ਚੀਜ਼ਾਂ ਤਾਂ ਆਲਰੇਡੀ ਪਹਿਲਾਂ ਹੀ ਹੋ ਜਾਣੀਆਂ ਚਾਹੀਦੀਆਂ ਸੀ। ਪਰ ਕਹਿੰਦੇ ਆ ਨਾ ਕਿ ਦੇਰ ਆਏ ਦਰੁਸਤ ਆਏ। ਕਈ ਲੋਕਾਂ ਨੇ ਇਹ ਵੀ ਪ੍ਰਚਾਰ ਕਰਨਾ ਹੁਣ ਵਿਰੋਧੀਆਂ ਨੇ ਕਿ ਇਹ ਸਿਰਫ ਚੁਣਾਵੀ ਘੋਸ਼ਣਾ ਵਾ। ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਚੁਣਾਵੀ ਘੋਸ਼ਣਾ ਨਹੀਂ ਹੈ। ਪ੍ਰਧਾਨ ਮੰਤਰੀ ਸਾਹਿਬ ਜੋ ਆਪਣੀ ਸਪੀਚ ਦੇ ਵਿੱਚ ਕਹਿੰਦੇ ਆ ਉਹ ਕਰਦੇ ਆ, ਕਰਨਾ ਪੈਂਦਾ, ਉਹ ਕਾਨੂੰਨ ਬਣ ਜਾਂਦਾ ਬਾਅਦ ਚੋਂ। ਸੋ ਇਸ ਕਰਕੇ ਕਿਸੇ ਨੂੰ ਫਿਕਰ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਹੱਕਾਂ ਦੀ ਰਾਖੀ ਦੇ ਲਈ ਤੁਹਾਡਾ ਇਹ ਭਰਾ ਬੈਠਾ ਹੈ। ਸੋ ਮੇਰੇ ਤੇ ਯਕੀਨ ਰੱਖਿਓ, ਜੋ ਵੀ ਪ੍ਰਧਾਨ ਮੰਤਰੀ ਸਾਹਿਬ ਨੇ ਅੱਜ ਅਨਾਉਂਸਮੈਂਟਸ ਕੀਤੀਆਂ, ਇਹਨਾਂ ਨੂੰ ਆਪਾਂ ਬਹੁਤ ਜਲਦ ਹੈ ਜਿਹੜਾ ਅਮਲੀ ਜਾਮਾ ਪਹਿਨਾਵਾਂਗੇ। ਸੋ ਮੈਂ ਅੱਜ ਸਮੁੱਚੇ ਰਵਿਦਾਸੀਆ ਭਾਈਚਾਰੇ ਨੂੰ ਅੱਜ ਦੀ ਇਹ ਜਿਹੜੀਆਂ ਅਨਾਉਂਸਮੈਂਟਸ ਹੋਈਆਂ ਇਹਦੇ ਤੇ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ। ਬਹੁਤ ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ। ਜੈ ਗੁਰੂਦੇਵ, ਧੰਨ ਗੁਰਦੇਵ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers.
He is professional by plumbing, electrician, masonry work, carpentry. For more information, please contact him at w w w dot checktrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।